ਵੀਡੀਓ ਨੂੰ ਸ਼ੇਅਰ ਕਰਦਾ, ਤੁਹਾਨੂੰ ਪਤਾ ਹੈ ਸ਼ੇਅਰ ਕਰਨ ਵਾਲੇ ਬੰਦੇ ਨੂੰ ਆਉਣ ਵਾਲੀ 13 ਤਰੀਕ ਨੂੰ ਅਲਟੋ ਕਾਰ ਦਵਾਂਗੇ।
ਠੀਕ ਹੈ ਵੀਰੇ। ਲਓ ਜੀ, ਲੈ ਵੀ ਮਿੱਤਰੋ, ਠੰਡ ਪੂਰੀ ਪੀਕ ਤੇ ਹੈ, ਹੈਨਾ?
ਵੀਡੀਓ ਜਮਾ ਪੀਕ ਤੇ ਹੈ ਤੇ ਗੱਡੀਆਂ ਵੀ ਪੀਕ ਤੇ ਨੇ। ਹੁਣ ਜੇ ਤੁਸੀਂ ਠੰਡ 'ਚ ਜਾ ਰਹੇ ਹੋ, ਤੰਗ ਨਾ ਹੋਵੋ, ਆਪਣੇ ਕੋਲੇ ਵਰਨਾ ਬਹੁਤ ਖੜੀਆਂ ਨੇ।
ਬਸ ਬਈ ਤੁਹਾਨੇ ਆਉਣਾ PB 13 ਕਾਰ ਬਾਜ਼ਾਰ ਤੇ, ਕਾਰਾਂ ਮਿਲਣਗੀਆਂ ਜਮੀ ਸਿਰਾ ਐਂਡ ਐਂਡ ਗੱਲਬਾਤ ਕੋਈ ਇਹਦੇ ਆਂਡਾ ਪੀਸ ਕਾਰਾਂ ਬਈ ਪੂਰੀਆਂ, ਅਲਾਏ ਲੱਗੇ ਹੋਏ, ਸਰਵਿਸਾਂ ਹੋਈਆਂ ਹੋਈਆਂ, ਇੰਸ਼ੋਰੈਂਸ ਹੋਏ ਹੋਏ, ਕਈਆਂ ਤੁਹਾਨੂੰ ਗੇਅਰ ਵੀ ਨਹੀਂ ਪਾਉਣਾ ਕਾਰਾਂ ਦੇ, ਆਟੋਮੈਟਿਕ ਨੇ, ਆਟੋਮੈਟਿਕ ਕਾਰ।
ਬਿਲਕੁਲ, ਕਈਆਂ ਤਾਂ ਆਟੋਮੈਟਿਕ ਨੇ, ਆਟੋਮੈਟਿਕ ਨੇ। ਵਲੌਗ ਸਾਰਾ ਵੇਖਿਓ, ਕਾਰਾਂ ਬਹੁਤ ਨੇ, ਸਾਰੀਆਂ ਕਾਰਾਂ ਬਾਰੇ ਡਿਟੇਲ ਦਵਾਂਗੇ, ਰੇਟ ਦੱਸਾਂਗੇ, ਕਿੰਨੀਆਂ ਕਿੰਨੀਆਂ ਆਪਣੇ ਕੋਲ ਵਰਨਾ ਰਹਿਣ ਵਾਲੀਆਂ ਨੇ, ਸਾਰਾ ਕੁਝ ਦੱਸਾਂਗੇ। ਬਸ ਵਲੌਗ ਦੇ ਐਂਡ ਤੱਕ ਬਣੇ ਰਹੋ।
ਆ ਜਾਓ, ਆ ਜਾਓ ਹੁਣ ਬਈ ਹਨਾ ਦੋ ਪੇਜ ਜੁੜ ਗਏ PB 13 ਕਾਰ ਬਾਜ਼ਾਰ ਤੇ ਮਾਈ ਰਾਈਡ ਧੂਰੀ।
ਆਜੋ ਆਜੋ, ਹੁਣ ਤੁਹਾਨੂੰ ਖਜ਼ਾਨੇ ਵੱਲ ਲੈ ਚੱਲੀਏ ਤੇ ਮਾਈ ਰੈਂਡ ਧੂਰੀ।
ਠੀਕ ਹੈ ਬਾਈ।
ਬਿਲਕੁਲ ਬਿਲਕੁਲ ਜੀ,
ਤੇ ਬਾਈ ਹੋਰਾਂ ਨੇ ਪੰਜਾਬ ਦੇ ਵਿੱਚ ਪੂਰਾ ਸਿਰਾ ਲਾਇਆ ਪਿਆ ਬਾਈ ਹਨਾ, ਵੀ ਇਹ ਪਹਿਲੇ ਪੇਜ ਵਾਲੇ ਨੇ ਮੈਨੂੰ ਲੱਗਦਾ ਨਾ ਵੀ ਜਿਨ੍ਹਾਂ ਦਾ ਬਈ ਆਪਾਂ ਵੀ ਸਭ ਤੋਂ ਉੱਚੀ ਆਵਾਜ਼ ਆਈ
ਬਿਲਕੁਲ।
ਹਨਾ, ਸਪੀਕਰ ਵੱਡੇ, ਸੰਗਰੂਰ ਵਾਲਿਆਂ ਦੇ ਸਪੀਕਰ ਵੱਡੇ ਹੁੰਦੇ ਨੇ ਬਾਈ ਹਨਾ।
ਥੋੜਾ ਸਾਡਾ ਸਪੀਕਰ ਹੀ ਉੱਚੇ ਨੇ, ਆਵਾਜ਼ ਉੱਚੀ ਰਹਿ ਜਾਂਦੀ ਹੈ। ਹਾਂ ਹਾਂ, ਬਿਲਕੁਲ
ਕਮੈਂਟ ਕਰਕੇ ਦੱਸੋ ਕਿ ਹਾਂ ਜਾਂ ਨਾ। ਆਹ ਵੀਰੇ ਮਾਡਲ
ਬਿਲਕੁਲ। 18 ਮਾਡਲ ਦੀ ਕਾਰ ਹੈ, 19 ਚ ਰਜਿਸਟਰਡ ਹੈ, ਫਸਟ ਓਨਰ ਦੀ ਕਾਰ ਹੈ, ਵਿਦ ਸਨਰੂਫ ਹੈ, ਸਨਰੂਫ ਹੈ, ਟੌਪ ਮਾਡਲ ਕਾਰ ਹੈ।
ਠੀਕ ਹੈ, ਠੀਕ ਹੈ। ਗੁਰਪ੍ਰੀਤ ਅੰਦਰੋਂ ਦਿਖਾ ਦਿਆ ਕਰ ਬਈ ਨਾਲ ਦੀ ਨਾਲ, ਸਿਰਾ ਲੱਗ ਜੇ ਨਾਲ ਦੀ ਨਾਲ ਹਨਾ, ਵੀ ਕਿਤੇ ਸਾਨੂੰ ਉੱਚੀ ਨਾ ਬੋਲਣਾ ਪੈ ਜੇ।
ਹਾਂ ਬਿਲਕੁਲ, ਇੰਟੀਰੀਅਰ ਨਾਲ ਦੀ ਨਾਲ ਆ। ਬਿਲਕੁਲ ਬਿਲਕੁਲ ਆ,
ਮੈਂ ਉਹੀ ਪਹਿਲਾਂ ਕਿਹਾ ਸੰਗਰੂਰ ਵਾਲੇ ਦੀ ਆਵਾਜ਼ ਉੱਚੀ ਹੁੰਦੀ ਹੈ ਤਾਂ ਗਾਲ ਵੀ ਭਰ ਕੇ ਕੱਢਦੇ ਨੇ।
ਆਟੋਮੈਟਿਕ ਹੈ, ਕਾਰ ਬਿਲਕੁਲ ਨਵੀਂ ਹੈ, ਰੇਟ 'ਚ ਵੀ ਜਾਇਜ਼ ਦੇ ਦਾਂਗੇ, 9.25 ਲੱਖ ਰੁਪਏ ਦੇ ਦਾਂਗੇ।
ਕਿੰਨੇ ਕੁ ਦੀ ਕਾਰ ਹੈ? ਠੀਕ ਹੈ, ਕੰਡੀਸ਼ਨ ਓਕੇ ਜਮੀ ਸਾਰੀਆਂ ਦੀ।
ਹਾਂ, ਕੰਡੀਸ਼ਨ ਓਕੇ, ਅਲਾਏ ਟਾਇਰ ਜਮਾ ਨਵੇਂ, ਡੱਬਾ ਬੰਦ ਲਾਏ, ਡੱਬਾ ਬੰਦ ਟਾਇਰ ਆ।
ਠੀਕ ਹੈ, ਠੀਕ ਹੈ ਵੀਰੇ। ਅੱਛਾ ਇਹ ਟਾਇਰ ਵੀ ਡੱਬਿਆਂ 'ਚ ਆਉਂਦੇ ਨੇ।
ਹਾਂਜੀ, ਟਾਇਰ ਵੀ ਡੱਬਾ ਬੰਦ ਕਰਦੇ ਹੁਣ ਤਾਂ।
ਠੀਕ ਹੈ,
ਨਵਾਂ ਐਲਾਨ ਕੀਤਾ ਸੀ ਵੀ ਟਾਇਰ ਵੀ ਨਵੇਂ ਦਵਾ ਕਰਾਂਗੇ, ਟਾਇਰ ਵੀ ਨਵੇਂ ਦਿੰਨੇ ਆ।
ਠੀਕ ਹੈ, ਠੀਕ ਹੈ। ਇਹ ਮਾਡਲ
ਇਹ 18 ਮਾਡਲ ਹੈ, ਇਹ ਮੈਨੂਅਲ ਹੈ, ਕਾਰ ਇਹ ਵੀ ਟੌਪ ਦੀ ਹੈ।
ਇਹ ਮੈਨੂਅਲ ਹੈ, ਅੰਦਰੋਂ ਦਿਖਾ ਦੇ ਬਾਈ ਕਾਰ, ਇਹ ਵੀ ਸਿਰਾ ਕਾਰਾਂ ਨੇ ਬਾਈ।
ਹਾਂ,
ਤੇ ਜੇ ਕਿਸੇ ਨੇ ਬਾਈ ਇਹ ਵੈਂਟੀਲੇਟਡ ਸੀਟਾਂ ਵਾਲੀਆਂ ਨੇ।
ਵੈਂਟੀਲੇਟਰ ਸੀਟਾਂ ਵਾਲੀ ਹੈ ਜੀ ਇਹ, ਬਿਲਕੁਲ ਟੌਪ ਵਾਲਾ ਮਾਡਲ ਹੈ।
ਠੀਕ ਹੈ, ਵੈਂਟੀਲੇਟਡ ਸੀਟਾਂ ਨੇ ਬਾਈ, ਟੌਪ ਮਾਡਲ, ਸਨ ਰੂਫ, ਤੇ ਰੇਟ ਇਹਦਾ ਵੀ 9.25 ਲੱਖ
ਇਹਦਾ ਵੀ 9.25 ਲੱਖ ਰੁਪਇਆ, 9.25 9 ਲੱਖ ਨਾਲ ਤੋਲ ਦਾਂਗੇ ਅੱਜ।
ਬਾਈ। ਆਪਾਂ ਕਹਿੰਦੇ ਕਿੰਨਾ ਲੋਨ ਕਿੰਨਾ ਹੋ ਜੂ ਉਹਨਾਂ ਦੇ?
3 ਤੋਂ 4 ਲੱਖ ਰੁਪਇਆ ਡਾਊਨ ਪੇਮੈਂਟ ਭਰ ਕੇ ਸਿੰਬਲ ਓਕੇ ਹੋਵੇ, ਆਪਾਂ ਕਾਰ ਦੇ ਦਾਂਗੇ।
ਹਾਂ ਠੀਕ ਹੈ। ਆਹ ਵਾਲੀ ਇਹ ਮਾਡਲ
ਇਹ ਵੀ 18 ਮਾਡਲ ਹੈ, ਸਨਰੂਫ ਹੈ, ਕਾਲੀ ਨਾਗ ਦੀ ਬੱਚੀ, ਆਟੋ, ਰੇਟ 9.25 ਲੱਖ ਰੁਪਇਆ।
ਆਟੋ, ਰੇਟ 9.25 ਲੱਖ ਰੁਪਈਆ।
ਬਿਲਕੁਲ
ਲੈ ਵੀ 9.25 ਲੱਖ ਰੁਪਈਆ ਇਹਦੀ ਬਈ ਰੇਟ ਕਾਰ ਦਾ। ਬਈ ਕਾਰਾਂ ਉਹੀ ਗੱਲ ਬਈ ਸਿਰਾ ਮਿਲਣਗੀਆਂ, ਫੇਰ ਆਪਾਂ ਤੁਹਾਨੂੰ ਕਹਿ ਦਈਏ ਵੀ ਐਸੀ ਕਾਰ ਕਿਤੋਂ ਨਹੀਂ ਮਿਲਣੀ, ਇੰਨੀਆਂ ਕਾਰਾਂ ਕਿਤੋਂ ਨਹੀਂ ਮਿਲਣੀਆਂ ਵਰਨਾ ਹਨਾ।
ਬਿਲਕੁਲ
ਕਈ ਵਾਰ ਹੁੰਦਾ ਨਾ ਆਪਣੇ ਮਨ 'ਚ ਯਾਰ ਬਈ ਆਪਾਂ ਵਰਨਾ ਹੀ ਲੈਣੀ ਆ।
ਬਿਲਕੁਲ। ਇੱਕ ਹੋਰ ਗੱਲ ਹੈ, ਹਰੇਕ ਮਾਡਲ ਦੇ ਵਿੱਚ ਦੋ ਦੋ ਤਿੰਨ ਤਿੰਨ ਪੀਸ ਮਿਲਣਗੇ।
ਠੀਕ ਹੈ,
ਵੀ ਜੇ 13 ਮਾਡਲ ਹੈ, ਤਿੰਨ 13 ਮਾਡਲ ਨੇ ਤਿੰਨ ਕਾਰਾਂ ਦਵਾਂਗੇ, ਮੈਨੂਅਲ ਦਵਾਂਗੇ, ਆਟੋਮੈਟਿਕ ਦਵਾਂਗੇ।
ਠੀਕ ਹੈ,
ਜੇ ਕੋਈ ਭਰਾ ਕਹਿੰਦਾ ਸਾਨੂੰ ਆਟੋ ਦੋ, ਸਾਨੂੰ ਗੇਅਰ ਤੰਗ ਨਾ ਹੋਣਾ ਪਵੇ।
ਠੀਕ ਹੈ। ਕੁਆਲਿਟੀ ਨਾਲ ਤਾਂ ਨਹੀਂ ਵੀ ਕੋਈ ਕੰਪੈਰੀਜ਼ਨ ਕਰਦੇ।
ਹਾਂ ਨਾ ਨਾ, ਕੁਆਲਿਟੀ ਟੌਪ ਦੀ, ਕੋਈ ਕੰਪੈਰੀਜ਼ਨ ਕਰ ਹੀ ਨਹੀਂ ਸਕਦਾ, ਇੰਨੀ ਟੌਪ ਦੀ ਰਿਕਾਰਡ ਚੱਲੀ ਕਾਰ ਹੁੰਦੀ ਆਪਣੇ ਕੋਲ।
ਠੀਕ ਹੈ ਬਾਈ। ਲੈ ਵੀ ਮਿੱਤਰਾ, ਆਹ ਵਾਲੀ ਵੀਰੇ ਆਟੇ ਨਾਲ ਆਪਣੇ ਇੱਥੋਂ ਲਾ ਰਹੇ।
ਇਹ ਤਾਂ ਬਸ ਹਾਂ ਆਟੇ ਨਾਲ ਬਣੇ, ਇਹਦਾ ਲੱਡੂ ਵੰਡ ਕੇ ਆਈ ਹੈ, 30,000 ਚੱਲੀ ਕਾਰ ਹੈ।
ਅੱਛਾ, ਲੈ ਵੀ ਇਹ ਤਾਂ ਹੀ ਉਹ ਖੜੀ ਆ ਉਰੇ, ਇਹ ਚੱਲੀ ਬਹੁਤ ਥੋੜੀ ਆ ਬਈ, ਹਨਾ?
ਹਾਂ ਹਾਂ ਬਿਲਕੁਲ, ਚੱਲੀ ਘੱਟ ਹੈ, ਡੀਜ਼ਲ 'ਚ ਹੈ, ਡੀਜ਼ਲ 'ਚ ਮਿਲਦੀ ਨਹੀਂ ਹੈਗੀ, ਬਲੈਕ 'ਚ ਮਿਲਦੀ ਹੈ ਕਾਰ ਇਹ।
ਠੀਕ ਹੈ।
ਖੋਲ।
ਲੈ ਵੀ ਮਿੱਤਰੋ, ਡੀਜ਼ਲ ਦੀ ਕਾਰ ਹੈ, ਜੇ ਕਿਸੇ ਨੇ ਕਾਰ ਲੈਣੀ ਹੈ ਤਾਂ ਛੇਤੀ ਕਾਲ ਕਰ ਲੈ, ਮਿਲਦੀ ਕੋਈ ਨਹੀਂ ਕਾਰ ਇਹ।
ਬਿਲਕੁਲ ਜਮਾਂ ਨਵੀਂ ਕਾਰ ਹੈ, ਟੌਪ ਕਲਾਸ ਕਾਰ ਹੈ, ਰੇਟ 'ਚ ਵੀ ਬਹੁਤ ਜਾਇਜ਼ ਹੈ, 7 ਲੱਖ ਰੁਪਈਆਂ ਦੀ।
ਕਿੰਨੇ ਦੀ ਹੈ? 7 ਲੱਖ ਰੁਪਏ। ਲਓ ਜੀ ਮਿੱਤਰੋ, 6.5 ਲੱਖ ਰੁਪਏ ਦੀ ਕਾਰ ਜਿਹੜੀ ਇਹ ਏਜੰਸੀ ਚੋਂ ਮਿਲਦੀ ਆ ਪੈਟਰੋਲ ਦੀ, ਠੀਕ ਹੈ, ਪਰ ਇਹ ਡੀਜ਼ਲ ਦੀ ਹੈ, ਇਹ 7 ਲੱਖ ਦੀ ਮਿਲੂਗੀ ਡੀਜ਼ਲ ਦੀ, ਠੀਕ ਹੈ ਬਈ।
ਬਿਲਕੁਲ ਪੈਟਰੋਲ ਦੀ 7 ਲੱਖ ਰੁਪਏ ਡੀਜ਼ਲ ਇੱਥੋਂ ਮਿਲੂਗੀ। ਹਾਂ ਦੇਖ ਲਓ।
ਤੇ ਆਹ ਵਾਲੀ ਵੀਰੇ ਮਾਡਲ,
ਬਿਲਕੁਲ। ਇਹ 15 ਮਾਡਲ ਕਾਰ ਹੈ, ਟੌਪ ਦੀ ਕਾਰ ਹੈ, ਅਲਾਏ ਟਾਇਰ ਇਹਨੂੰ ਵੀ ਨਵੇਂ ਪਏ ਨੇ ਬਿਲਕੁਲ ਆ।
ਠੀਕ ਹੈ। ਲੈ ਵੀ ਮਿੱਤਰੋ, ਅਲਾਏ ਤਾਂ ਵੀ ਸਾਰਿਆਂ ਦੇ ਸਿਰ ਐਂਡ ਕਰਾਏ ਹੋਏ ਨੇ, ਠੀਕ ਹੈ।
ਹਾਂ ਬਿਲਕੁਲ, ਕਹਿਣ ਦੀ ਲੋੜ ਨਹੀਂ, ਇੰਨੇ ਕੁ ਨਵੇਂ ਮਿਲਣਗੇ।
ਇਹ ਰੇਟ ਇਹਦਾ
ਰੇਟ ਇਹਦਾ 5.5 ਲੱਖ ਰੁਪਈਆ।
5.5 ਲੱਖ ਰੁਪਈਆ।
ਬਿਲਕੁਲ।
ਆਟੋ ਦੀ ਇਹ,
ਇਹ ਮੈਨੂਅਲ,
ਠੀਕ ਹੈ।
ਇਹ ਮੈਨੂਅਲ ਹੈ, ਸੀਟ ਕਵਰ ਇਹਦੇ ਵੀ ਨਵੇਂ ਨੇ, ਕਾਰ ਜਮਾ ਨਵੀਂ ਹੈ।
ਠੀਕ, ਇਹ ਬਈ ਆਪਣਾ ਮਾਡਲ ਸੀ 2016 15।
15 15, ਇਹ ਵੀ 15 ਮਾਡਲ ਹੈ, ਪੁਰਾਣੀ ਸ਼ੇਪ 'ਚ ਹੈ, ਪੁਰਾਣੀ ਸ਼ੇਪ 'ਚ, ਵਿੱਚ ਵਿਚਾਲੇ ਚੇਂਜ ਹੋਈ ਹੈ।
ਆਹ ਇਹ ਪੁਰਾਣੀ ਸ਼ੇਪ। ਅੱਛਾ, 15 ਦੇ ਵਿੱਚ ਵਿਚਾਲੇ ਇਹ ਚੇਂਜ ਹੋ ਗਈ ਸੀ, ਠੀਕ ਹੈ।
ਬਿਲਕੁਲ।
ਤੇ ਇਹਦਾ ਕਿੰਨਾ ਰੇਟ ਹੈ?
ਇਹਦਾ 5.25 ਲੱਖ ਰੁਪਈਆ, ਆਟੋਮੈਟਿਕ ਹੈ, ਆਟੋਮੈਟਿਕ ਹੈ, 5.25 ਲੱਖ ਰੁਪਈਆ ਦੇ ਦਾਂਗੇ।
ਲੈ ਬਈ, ਇਹ ਆਟੋਮੈਟਿਕ ਹੈ, ਇਹ ਆਟੋਮੈਟਿਕ ਹੈ। ਗੁਰਪ੍ਰੀਤ ਦਿਖਾ ਦੇ ਅੰਦਰੋਂ ਬਈ, ਟੱਚ ਪਲੇਅਰ ਵਗੈਰਾ ਲੱਗਿਆ ਹੈ ਕਾਰ 'ਚ।
ਬਿਲਕੁਲ।
ਤੁਹਾਨੂੰ ਕੁਝ ਨਹੀਂ ਕਰਾਣਾ ਬਾਈ, ਬਸ ਹਨਾ, ਤੁਹਾਨੂੰ ਕੀ ਕਰਾਣਾ, ਗੇਅਰ ਵੀ ਨਹੀਂ ਪਾਣਾ ਯਾਰ, ਕਰਨਾ ਕਿ ਤੁਹਾਨੂੰ,
ਇਹਦਾ ਤਾਂ ਗੇਅਰ ਵੀ ਨਹੀਂ ਪਾਉਣਾ, ਇਹ 'ਚ ਤਾਂ ਡੀਜ਼ਲ ਵੀ ਮਿਲ ਜੂਗਾ।
ਠੀਕ ਹੈ।
ਬਸ ਤੁਸੀਂ ਆਣਾ, ਸਾਡੇ ਤੋਂ ਚਾਬੀ ਨਾਲ ਖਿਚਾਣੀ ਆ ਫੋਟੋ, ਉਦੋਂ ਬਾਅਦ ਲੈ ਜਾਣੀ ਆ ਆਪਣੇ ਘਰ ਨੂੰ।
ਹਾਂ,
ਬਿਲਕੁਲ।
ਚੱਕੋ ਬਈ ਇਹ ਮਾਡਲ।
ਇਹ 13 ਮਾਡਲ ਹੈ, 13 ਮਾਡਲ ਦਾ ਜੋੜਾ ਆ ਗਿਆ, ਦੋ ਕਾਰਾਂ ਨੇ, ਦੋ ਕਾਰਾਂ ਨੇ।
ਠੀਕ, ਅੱਛਾ, ਦੋ ਕਾਰਾਂ ਨੇ, 13 13 ਮਾਡਲ ਆ, ਠੀਕ ਹੈ ਵੀਰੇ।
ਬਿਲਕੁਲ।
ਇਹਦਾ ਰੇਟ ਆ
ਇਹਨਾਂ ਰੇਟ ਸਵਾ ਸਵਾ 4-4 ਲੱਖ ਰੁਪਏ ਦੇ ਦਾਂਗੇ ਆਪਾਂ,
4.25, 4.25, 4.25।
4.25।
ਗੁਰਪ੍ਰੀਤ ਅੰਦਰੋਂ ਦਿਖਾ ਦੇ ਬਈ ਕਾਰਾਂ ਇੱਕ ਇੱਕ ਵਾਰ, ਹਨਾ
ਬਿਲਕੁਲ। ਕਾਰਾਂ ਨਵੀਆਂ ਨੇ, ਮੌਕਾ ਹੱਥੋਂ ਨਾ ਗਵਾਇਓ। ਜਿਹੜੇ ਭਰਾ ਨੇ ਲੈਣੀ ਹੈ, ਸਕਰੀਨ ਤੇ ਨੰਬਰ ਚੱਲਦੇ ਪਏ ਨੇ, ਵੀਡੀਓ ਵੇਂਦਿਆਂ ਸਾਰ ਇੱਕ ਵਾਰੀ ਕਾਲ ਕਰੋ, ਕਾਰ ਬੁੱਕ ਕਰ ਲਓ।
ਬਈ। ਇਹ ਤੁਹਾਡਾ ਹੋ ਹੀ ਨਹੀਂ ਸਕਦਾ ਤੁਹਾਨੂੰ ਫਿੱਟ ਨਾ ਆਵੇ ਕਾਰ, ਹਨਾ।
ਬਿਲਕੁਲ।
ਆਹਾ ਵੀਰੇ ਮਾਡਲ, ਹਾਂ, ਗਲਤੀ ਦੀ ਕੋਈ ਗੁੰਜਾਇਸ਼ ਨਹੀਂ ਇੱਥੇ ਨਾ, ਕੰਪੈਰੀਜ਼ਨ ਨਾਲ ਕੋਈ ਕੰਪੈਰੀਜ਼ਨ ਨਹੀਂ।
ਗਲਤੀ ਦੀ ਕੋਈ ਗੁੰਜਾਇਸ਼ ਨਹੀਂ ਇੱਥੇ। ਇਹ 16 ਮਾਡਲ ਹੈ ਜੀ।
ਤੇ ਆਪਾਂ ਕਹਦੇ ਵੀ ਗਲਤ ਬੋਲਿਆ ਗਿਆ, ਕੁਆਲਿਟੀ ਨਾਲ ਕੋਈ ਕੰਪੈਰੀਜ਼ਨ ਨਹੀਂ।
ਬਿਲਕੁਲ 16 ਮਾਡਲ ਹੈ ਜੀ। ਹਾਂ, ਕੁਆਲਿਟੀ ਨਾਲ ਕੋਈ ਕੰਪੈਰੀਜ਼ਨ ਨਹੀਂ, ਬਾਕੀ ਕਾਰਾਂ ਓਕੇ ਮਿਲਣਗੀਆਂ।
ਹਾਂ,
16 ਮਾਡਲ ਦੀ ਕਾਰ ਹੈ, ਇੰਟੀਰੀਅਰ ਦੀ ਕਾਰ ਚੈੱਕ ਕਰ ਲਓ ਇਹ ਕਿਵੇਂ ਦੀ ਹੈ।
ਠੀਕ ਆ ਬਾਈ। ਲਓ ਜੀ ਬਾਈ, ਕੁਆਲਿਟੀ ਨਾਲ ਕੋਈ ਕੰਪੈਰੀਜ਼ਨ ਨਹੀਂ, ਬਸ ਤੁਸੀਂ ਇੱਕ ਗੱਲ ਕੰਮ ਕਰਨਾ ਬਾਈ, ਉਰੇ ਆਉਣਾ, ਬਸ ਇੰਨਾ ਕੰਮ ਤੁਹਾਡਾ।
ਬਿਲਕੁਲ। ਆਉਣਾ ਹੈ, ਆਉਣਾ ਹੈ।
ਤੇ ਦੂਜੀ ਗੱਲ ਇੱਕ ਹੋਰ ਹੈ, ਬਸ ਵੀ ਕਈ ਵਾਰ ਹੁੰਦਾ ਨਾ ਬਜਟ ਹਿੱਲ ਜਾਂਦਾ ਹੁੰਦਾ ਤੁਹਾਡਾ, ਤਾਂ ਉਹ ਲੋਨ ਦੀ ਸੁਵਿਧਾ ਵੀ ਹੈਗੀ ਹੈ,
ਹਾਂ, ਲੋਨ ਦੀ ਸੁਵਿਧਾ ਵੀ ਹੈ, ਕਰ ਦਾਂਗੇ, ਸਿੰਬਲ ਓਕੇ ਹੋਵੇ, ਸਿੰਬਲ ਓਕੇ ਹੈ ਤਾਂ ਲੋਨ ਕਰ ਦਾਂਗੇ।
ਬਸ। ਠੀਕ ਹੈ ਵੀਰੇ। ਲਓ ਆਹ ਵੀਰੇ ਮਾਡਲ
ਇਹ 14 ਮਾਡਲ ਦੀ ਕਾਰ ਹੈ, auto, first owner.
auto, Okay, ਦਿਖਾ ਦੇ ਗੁਰਪ੍ਰੀਤ ਅੰਦਰੋਂ।
ਇੱਕ ਵਾਰੀ ਇੰਟੀਰੀਅਰ ਦੀ ਕਾਰ ਚੈੱਕ ਕਰ ਲਓ, ਇੰਟੀਰੀਅਰ ਦੀ ਨਵੇਂ ਸੀਟ ਕਵਰ, ਨਵੀਂ ਇੰਟੀਰੀਅਰ ਦੀ ਜਮਾ।
ਆਏ ਹਾਏ, ਬਾਈ, ਕੀ ਕਿੱਥੋਂ ਲਿਆਉਣਾ ਇਹੋ ਜਿਹੇ ਕਾਰਾਂ?
ਇਹਦਾ ਬਹੁਤ ਮੁਸ਼ਕਲ ਲੱਭ ਲੱਭ ਲਿਆਏ ਆ।
ਠੀਕ ਹੈ। ਅੱਛਾ ਬਈ, ਕਿਹੋ ਜਿਹੀ ਕਾਰ ਲੈਂਦੇ ਹੋ ਬਾਈ, ਕਿਹੋ ਜਿਹੀ ਕਾਰ ਕਰਦੇ ਹੋ, ਕਿਵੇਂ ਚੈੱਕ ਕਰਦੇ ਹੋ ਕਾਰ ਨੂੰ?
ਕਾਰ ਦੀ ਪਹਿਲੇ ਆਧਾਰ ਤੇ ਇੱਕ ਨੰਬਰ ਤੇ ਕਾਰ ਦਾ ਰਿਕਾਰਡ ਚੈੱਕ ਕੀਤਾ ਜਾਊਗਾ।
ਠੀਕ ਹੈ ਵੀਰੇ।
ਜੇ ਕਾਰ ਰਿਕਾਰਡ 'ਚ ਟਾਈਮ ਟੂ ਟਾਈਮ ਸਰਵਿਸ 'ਚ ਗਈ ਹੈ, ਤਾਂ ਫਿਰ ਉਹ ਕਾਰ ਵੇਖਾਂਗੇ ਵੀ ਤਾਂ ਜੇ ਰਿਕਾਰਡ ਏਜੰਸੀ 'ਚ ਗਈ ਹੈ ਕਾਰ।
ਠੀਕ ਹੈ, ਠੀਕ ਹੈ ਵੀਰੇ।
ਰਿਕਾਰਡ ਨਾਲ ਚੈੱਕ ਕਰਕੇ ਕਾਰ, ਉਸ ਤੋਂ ਬਾਅਦ ਪਹਿਲੇ ਆਧਾਰ ਤੇ ਰਿਕਾਰਡ ਚੈੱਕ, ਰਿਕਾਰਡ 'ਚ ਕਾਰ ਓਕੇ ਹੈ, ਫਿਰ ਅਸੀਂ ਚੈੱਕ ਕਰਾਂਗੇ ਕੱਲੀ ਕੱਲੀ ਕਾਰ ਆ, ਕੱਲਾ ਕੱਲਾ ਪੀਸ ਵੀ ਐਕਸੀਡੈਂਟ ਤਾਂ ਨਹੀਂ, ਕੀ ਕੁਛ ਪੇਂਟ ਹੈ, ਇੰਜਨ ਗੇਅਰ ਦੀ ਕਿਵੇਂ ਹੈ, ਸਾਰੀ ਕਾਰ ਚੈੱਕ ਕਰਕੇ ਉਸ ਤੋਂ ਬਾਅਦ ਕਾਰ ਖਰੀਦੀ ਜਾਂਦੀ ਹੈ।
ਠੀਕ ਹੈ। ਪੇਂਟ ਸ਼ੇਂਟ ਤਾਂ ਨਹੀਂ ਕੋਈ ਇੰਨਾ ਮੈਟਰ ਕਰਦੇ? ਕਈ ਵਾਰ ਕੋਈ ਪੇਂਟ ਦੋ ਤਿੰਨ ਪੀਸ ਪੇਂਟ ਹੁੰਦੇ ਨੇ ਬਾਈ।
ਦੋ ਤਿੰਨ ਪੀਸ ਪੇਂਟ ਕਾਰ ਲੈ ਲੈਂਦੇ ਆ, ਪਰ ਪੀਸ ਚੇਂਜ ਨਾ ਹੋਵੇ ਉਹ ਨਹੀਂ ਲੈਂਦੇ।
ਠੀਕ ਹੈ ਵੀਰੇ।
ਬਿਲਕੁਲ।
ਤੇ ਜੇ ਤੁਹਾਨੂੰ ਕਿਸੇ ਕੋਈ ਬੰਦਾ ਕਾਰ ਵੇਚੇ ਤਾਂ ਕਿਹੋ ਜਿਹੀ ਕਾਰ ਲਓਗੇ?
ਕਾਰ ਵਧੀਆ ਹੋਵੇ, ਰਿਕਾਰਡ ਨਾਲ ਚੱਲੀ ਕਾਰ ਹੋਵੇ, ਕੋਈ ਸਾਨੂੰ ਵੇਚ ਸਕਦਾ, ਫੋਨ ਕਰ ਸਕਦਾ ਹੈ।
ਹਾਂ,
ਬੈਸਟ ਰੇਟ ਦਵਾਂਗੇ। ਮਾਰਕੀਟ 'ਚ ਜਿਹੜੇ ਲੋਕ ਖਰੀਦਦੇ ਨੇ ਉਹ ਅਸੀਂ ਡੀਲਰ ਉਹ ਰੇਟ 'ਚ ਲਵਾਂਗੇ ਜਿਹੜੇ ਲੋਕ ਰੇਟ ਵੇਚਦੇ ਨੇ।
ਠੀਕ ਹੈ, ਵੇਚਦੇ ਨੇ। ਠੀਕ ਹੈ। ਇੱਕ ਵਾਰ ਮਤਲਬ ਅੱਜ ਤੁਹਾਡੇ ਨਾਲ ਗੱਲ ਵੀ ਕਰੀ ਸੀ ਨਾ, ਸ਼ਾਇਦ ਆਪਣੀ ਤੇ ਗੱਲ ਹੋਈ ਸੀ ਕਿ ਮੈਂ 13 ਮਾਡਲ 3 ਲੱਖ ਰੁਪਏ ਦੀ ਮਿਲਦੀ ਆ।
ਹਾਂ
ਮੈਨੂੰ ਬਾਈ ਨੇ ਇੱਕ ਗੱਲ ਕਹੀ, ਕਹਿੰਦਾ ਬਾਈ ਅਸੀਂ ਦੇਖਣ ਵੀ ਨਹੀਂ ਜਾਂਦੇ ਕਾਰ ਨੂੰ।
ਹਾਂ, ਬਿਲਕੁਲ। ਅਸੀਂ ਤਾਂ ਜਿਹੜਾ 3 ਲੱਖ ਕਹਿੰਦਾ ਦੇਖਣ ਵੀ ਨਹੀਂ ਜਾਂਦੇ, ਅਸੀਂ ਦੇਖਣ ਵੀ ਉਹਦਾ ਜਾਣਾ ਜਿਹੜਾ 4 ਲੱਖ ਰੁਪਏ ਜਾਂਦਾ ਹੈ।
ਠੀਕ ਹੈ।
ਬਿਲਕੁਲ
ਲਓ ਵੀ ਮਿੱਤਰੋ, ਠੀਕ ਹੈ, ਮਤਲਬ ਵੀ 4 ਲੱਖ ਰੁਪਏ ਦੇ ਵਿੱਚ ਕਾਰ ਚੰਗੀ ਹੁੰਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਜਿਹੜੇ ਬੰਦੇ ਨੇ ਪੈਸੇ ਲਾਏ ਹੁੰਦੇ ਨੇ ਕਾਰ ਤੇ, ਉਹਨੂੰ ਪਤਾ ਹੁੰਦਾ ਵੀ ਸਾਡੀ ਕਾਰ ਤੇ ਕਿੰਨੇ ਪੈਸੇ ਆ।
ਜਿਹੜੀ ਕਾਰ ਵਧੀਆ ਕਾਰ ਹੋਊਗੀ, ਜਮਾ ਓਕੇ ਕਾਰ ਹੋਊਗੀ, ਉਹ ਮਹਿੰਗੀ ਹੋਊਗੀ ਹਮੇਸ਼ਾ।
ਠੀਕ ਹੈ ਵੀਰੇ।
ਮਹਿੰਗੀ ਕਾਰ ਵਧੀਆ ਰੇਟ 'ਚ ਹੀ ਮਿਲੂਗੀ।
ਇਹ ਮਾਡਲ ਕਿੰਨੇ ਨੇ ਦੋਨੇ?
ਇਹ 16 ਮਾਡਲ ਹੈ, 13 ਮਾਡਲ ਹੈ।
ਠੀਕ ਹੈ ਵੀਰੇ, ਇਹ 16 ਮਾਡਲ ਹੈ,
ਹਾਂਜੀ, 16 ਮਾਡਲ ਹੈ, 6 ਲੱਖ ਰੁਪਏ ਦੇ ਦਾਂਗੇ। ਆਹ 13 ਮਾਡਲ ਹੈ, ਪੰਜਾਬ ਨੰਬਰ ਹੈ, ਇਹ ਦੇ ਦਾਂ 5,35,000 ਰੁਪਏ ਦੀ।
5,35,000 ਰੁਪਏ ਦੀ।
ਬਿਲਕੁਲ।
ਚੈੱਕ ਕਰ ਲਓ ਬਈ ਕਾਰ, ਬਹੁਤ ਸੋਹਣੀਆਂ ਕਾਰਾਂ ਨੇ ਬਾਈ।
ਚੈੱਕ ਕਰ ਲਓ, ਕਾਰਾਂ ਬਹੁਤ ਓਕੇ ਨੇ।
ਗੁਰਪ੍ਰੀਤ ਅੰਦਰੋਂ ਦਿਖਾ ਦੇ ਮਾੜੀ ਮਾੜੀ, ਤੇ ਤਾਂ ਜੋ ਵੀਰਾਂ ਨੂੰ ਆਈਡੀਆ ਜਿਹਾ ਹੋ ਸਕੇ ਹਨਾ ਵੀ ਇਹ ਆਪਾਂ ਕਹੀਏ ਸਾਈ ਪਾਉਣ ਜੋਗਰੇ ਹੋ ਜਾਣ ਬਾਈ।
ਬਿਲਕੁਲ, ਸਾਈ ਪਾਉਣ ਜੋਗਰੇ ਹੋ ਜਾਣਾ। ਬਾਕੀ ਕਾਰਾਂ ਓਕੇ ਨੇ ਤੇ ਸਾਡਾ ਵਲੌਗ ਦੇ ਵਿੱਚ ਹੋਰ ਵੀ ਬਹੁਤ ਵਰਨਾ ਨੇ, ਪਰ ਅਸੀਂ ਲੰਮਾ ਟਾਈਮ ਨਹੀਂ ਲੈ ਜਾਂਦੇ।
ਹਾਂ
ਵਲੌਗ ਦੇ ਵਿੱਚ ਦੱਸਿਓ ਕਾਰਾਂ ਕਿੱਦਾਂ ਦੀਆਂ ਲੱਗੀਆਂ ਤੇ ਵਲੌਗ ਕਿਵੇਂ ਦਾ ਲੱਗਿਆ, ਸੁਜੈਸਟ ਜ਼ਰੂਰ ਕਰਿਆ ਕਰੋ। ਤੇ ਜਿਹੜਾ ਭਰਾ ਵੀਡੀਓ ਨੂੰ ਸ਼ੇਅਰ ਕਰਦਾ, ਤੁਹਾਨੂੰ ਪਤਾ ਹੈ ਸ਼ੇਅਰ ਕਰਨ ਵਾਲੇ ਬੰਦੇ ਨੂੰ ਆਉਣ ਵਾਲੀ 13 ਤਰੀਕ ਨੂੰ ਅਲਟੋ ਕਾਰ ਦਵਾਂਗੇ।
ਠੀਕ ਹੈ ਵੀਰੇ। ਲਓ ਜੀ,
ਵੀਡੀਓ ਖਿੱਚ ਕੇ ਸ਼ੇਅਰ ਕਰ ਦਿਓ। ਵਲੌਗ ਕਿੱਦਾਂ ਦਾ ਲੱਗਿਆ ਸਾਨੂੰ ਜ਼ਰੂਰ ਦੱਸਿਓ। ਐਦਾਂ ਹੀ ਪਿਆਰ ਬਣਾਈ ਰੱਖਿਓ, ਤੁਹਾਡੇ ਪਿਆਰ ਦੀ ਲੋੜ ਹੈ। ਬਸ ਇਹ ਪਿਆਰ ਆਪਣਾ ਬਹੁਤ ਅੱਗੇ ਜਾ ਸਕੀਏ ਆਪਾਂ ਵੀ ਤੇ ਤੁਸੀਂ ਵੀ।
ਪਰ ਰਿਸ਼ਤੇਦਾਰ ਨੂੰ ਜਿਹੜਾ ਬਾਈ ਵੀਡੀਓ ਸ਼ੇਅਰ ਕਰੂਗਾ ਹਨਾ, ਸ਼ਾਇਦ ਉਹਨੂੰ ਅਲਟੋ ਨਿਕਲਿਆ ਵੇ ਹਨਾ।
ਹਾਂ, ਅਲਟੋ ਨਿਕਲਿਆ ਵੇ, ਅਲਟੋ ਸ਼ੇਅਰ ਕਰਨ ਵਾਲੇ ਨੂੰ ਦਵਾਂਗੇ।
ਕਰ ਦੋ ਬਈ ਸ਼ੇਅਰ ਦੱਬ ਕੇ ਹਨਾ, ਜੇ ਕਿਸੇ ਨੇ ਭਰਾ ਨੇ ਕੋਈ ਕਾਰ ਲੈਣੀ ਹੈ, ਇੱਧਰ ਵੀ ਕਾਰਾਂ ਹੈਗੀਆਂ ਨੇ ਬਾਈ ਹਨਾ।
ਹਾਂ, ਬਹੁਤ ਨੇ, ਬਿਲਕੁਲ ਸੇਮ ਜੇ ਰੇਟ ਨੇ।
ਰੇਟ ਸਿਮਿਲਰ ਜਿਹੇ ਹੁੰਦੇ ਨੇ ਹਨਾ, 15 16 17।
ਬਾਕੀ ਅਗਲੇ ਵਲੌਗ ਦੇ ਵਿੱਚ ਹੋਰ ਨਵੀਆਂ ਕਾਰਾਂ ਲੈ ਕੇ ਪਹੁੰਚਾਂਗੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।